ਲੋ ਜੀ, ਹੁਣ ਲਗਾਉਣੇ ਆਪਾਂ ਪਾਈਪਿੰਨ। ਪਹਿਲਾਂ ਲਾਉਣੇ ਆ ਬਾਹਾਂ ਨੂੰ। ਇੱਥੇ ਲਕੀਰ ਲਾ ਲਈ, ਨਿਸ਼ਾਨੀ ਲਾ ਲਈ ਤੇ ਹੁਣ ਮੋੜ ਕੇ ਆਪਾਂ ਲਗਾਉਣੇ ਆ ਪਾਈਪਿੰਨ। ਤੇ ਫੋਨ ਧਰਨਾ ਥੋੜਾ ਜਿਹਾ ਔਖਾ ਹੀ ਆ। ਤੇ ਲੋ ਜੀ, ਲਾ ਤਾ ਤੇ ਆਪਾਂ ਸਿਉਣ ਲਗਾ ਲਈ ਇੱਕ ਹੱਥ ਨਾਲ ਫੋਨ ਫੜ ਕੇ। ਤੇ ਲੋ ਜੀ, ਪਹਿਲਾਂ ਪਾਈਪਿੰਨ।
ਸਾਰੇ ਤਾਰ ਤੋੜਤੇ।
ਕੀ ਤੋੜਤਾ? ਤੇ ਲੋ ਜੀ, ਦੋਹੇ ਬਾਹਾਂ ਨੂੰ ਹੌਲੀ ਹੌਲੀ ਥੱਲੇ ਉਤਰ ਜਾਂਦੀ ਇੱਕ ਤਾਂ ਮਸ਼ੀਨ। ਇਹ ਦੇਖੋ, ਲੱਗ ਗਈ ਪਾਈਪਿੰਨ ਆਪਣੀ, ਹਨਾ। ਮੈਂ ਫੜ ਕੇ ਦਿਖਾਉਣੀ ਆ ਹੁਣ ਤੁਹਾਨੂੰ। ਤੇ ਬਹੁਤ ਬਚਾਅ ਨਾਲ ਲਾਉਣਾ ਪੈਂਦਾ ਹਨਾ, ਇਹ ਕੰਮ ਵੀ ਬੜਾ ਔਖਾ ਏ ਪਾਈਪਿੰਨਾਂ ਪੂਪਣਾ। ਤੇ ਮੈਂ ਵੈਸੇ ਘੱਟ ਹੀ ਲਾਉਣੀ ਆ, ਬੇਟੀ ਲਿਆਈ।
ਐਵੇਂ ਦੇਖੀ ਜਾਂਦਾ ਕਿਸੇ ਦਾ ਮੂੰਹ ਵਿੱਚੋਂ।
ਨਹੀਂ, ਨਹੀਂ। ਇਧਰ ਤੀਰੇ, ਇਧਰ ਤੀਰੇ ਔਰ ਨਹੀਂ ਆ।
अब देखो, अब ਉੱਪਰ ਦੇਖੋ।
ਇਹ ਲਓ ਜੀ, ਹੁਣ ਆਪਾਂ ਕਮੀਜ਼ ਦੀ ਲਾ ਦਿੰਦੇ ਆ ਫਿਟਿੰਗ ਤੇ ਨਿਸ਼ਾਨੀ। ਤੇ ਇਹ ਹੈਗਾ 10.5 ਤੇ ਇੱਥੋਂ ਲਾਉਣੇ ਆ 7 ਇੰਚ ਤੇ ਜਿਹੜੀ ਪਲੋਈ ਪਾਈ ਆ, ਵਿਚਾਲਿਓਂ ਲਾਉਣੇ ਆ 9.5 ਤੇ 10 ਤੇ ਠੀਕ ਆ, 10 ਤੇ ਥੋੜਾ ਜਿਹਾ ਖੁੱਲਾ ਹੀ ਠੀਕ ਆ ਗਰਮੀ ਕਰਕੇ। ਫਿਟਿੰਗ ਦੀ ਨਿਸ਼ਾਨੀ ਮੈਂ ਲਗਾਉਣੀ ਆ ਬਾਅਦ ਚ, ਜਦੋਂ ਕਮੀਜ਼ ਸਿਉਂਤਾ ਜਾਂਦਾ। ਹੁਣ ਚਾਕਾਂ ਦੀ ਲਗਾਉਣੀ ਆ ਮੈਂ 16 ਇੰਚ, ਉੱਪਰੋਂ ਨੀਚੇ ਤੱਕ 16 ਇੰਚ। ਤੇ ਇੱਧਰੋਂ ਲਗਾਉਣੀ ਆ ਘੇਰਾ 24 ਇੰਚ, 12.5, 12.5 ਨਹੀਂ, 12 ਇੰਚ, 12.5 ਤਾਂ 25 ਹੋ ਗਿਆ, 24 ਇੰਚ। ਤੇ ਲਓ ਜੀ, ਹੁਣ ਲਕੀਰ ਲਾ। ਲਓ ਜੀ, ਸਲਵਾਰ ਹੋ ਗਈ ਆਪਣੀ ਤਿਆਰ, ਸਿਉਂਤਾ ਗਿਆ, ਸਿਉਣ ਵਧੀਆ ਵੱਜ ਗਈ। ਤੇ ਲਓ ਜੀ, ਇੱਥੇ ਮਾਰਦੇ ਆ ਤੈਹਾਂ। ਹੁਣ ਦਿਖਾਉਣੀ ਆਪਾਂ ਕਮੀਜ਼। ਕਮੀਜ਼ ਵੀ ਆਪਣਾ ਤਿਆਰ, ਪਾਈਪਿੰਨ ਸਾਈਜ਼ ਲਗਾਤੀ, ਲਾਤੀ। ਇਹ ਦੇਖੋ ਗਲਾ, ਤਰਪਾਈ ਰਹਿੰਦੀ ਆ ਹਲੇ, ਫੇਰ ਕਰਾਂਗੇ। ਆਹ ਦੇਖੋ, ਪਾਈਪਿੰਨ ਬਾਹਾਂ ਨੂੰ ਲਾਈ, ਜੜਤੀਆਂ ਹਨਾ ਆਪਾਂ ਨੇ। ਭੈਣ ਨੇ ਕਮੈਂਟ ਕੀਤਾ ਸੀਗਾ ਪਾਈਪਿੰਨ ਲਾ ਲਿਓ, ਲੈ ਭੈਣੇ ਪਾਈਪਿੰਨ ਲਾ ਲਈ। ਤੇ ਇਹ ਦੇਖੋ ਕਮੀਜ਼ ਵੱਡਾ ਰੱਖਦੀ ਆ ਮੈਂ 45 ਇੰਚ, ਕਟਾਈ ਰੱਖੀ ਸੀਗੀ ਮੈਂ 45 ਇੰਚ ਤੇ ਰਹਿ ਗਈ 42 ਇੰਚ। 45 ਇੰਚ ਕਟਾਈ ਸੀਗੀ, ਕਟਾਈ ਕਰਕੇ 45 ਇੰਚ, 42 ਇੰਚ ਰਹਿ ਗਈ। ਆਹ ਦੇਖ ਲਓ ਭੈਣ ਮੇਰੀ, ਪਾਈਪਿੰਨ ਵੀ ਲਗਾ ਲਈ। ਹੁਣ ਜਿੱਦਣ ਤਰਪਾਈ ਕਰਕੇ ਪਾ ਕੇ ਜਾਵਾਂਗੇ, ਉਦਣ ਵੀਡੀਓ ਵੀ ਪਾ ਲਾਂਗੇ ਹਨਾ। ਇਹ ਦੇਖੋ, ਦਿਖ ਗਈ ਪਾਈਪਿੰਨ? ਇਹ ਲਗਾਤੀ ਪਾਈਪਿੰਨ ਆਪਾਂ ਨੇ। ਇਹ ਦੇਖ ਲਓ, ਇਹ ਤਰਪਾਈ ਹੋ ਜੂਗੀ ਸਮਾਰ ਕੇ। ਘੇਰਿਆਂ ਘੇਰਿਆਂ ਤੇ ਹੀ ਲਾਈ ਆ ਪਾਈਪਿੰਨ ਮੈਂ, ਥੋੜ੍ਹਾ ਜਿਹਾ ਘੱਟੇ ਲਾਉਂਦੀ ਆ ਪਾਈਪਿੰਨ ਪੂਪਨਾ, ਪਰ ਲਾਤੀ ਹੁਣ ਚਲੋ। ਹੁਣ ਮੈਨੂੰ ਘੱਟੇ ਪਸੰਦ ਨੇ ਪਾਈਪਿੰਨਾਂ, ਘੱਟ ਪਸੰਦ ਨੇ ਪਾਈਪਿੰਨਾਂ, ਲਾਤੀ। ਆਹ ਦੇਖ ਲਓ ਲੈ ਭੈਣੇ, ਪਾਈਪਿੰਨ ਲੱਗ ਗਈ ਘੇਰੇ ਨੂੰ। ਇਹ ਦੇਖੋ, ਇਹ ਦੇਖੋ ਪਾਈਪਿੰਨ ਲੱਗ ਗਈ। ਲਓ ਜੀ, ਇਹਨਾਂ ਦੀਆਂ ਮਾਰਦਾ ਤਾਂ ਹੈ ਕਮੀਜ਼ ਦੀਆਂ ਪਾਈਪਿੰਨ ਲੱਗ ਗਈ ਤੇ ਤਹਿ ਮਾਰ ਕੇ ਰੱਖ ਦਈਏ, ਫਿਰ ਕਰਾਂਗੇ ਤਰਪਾਈ ਜਦੋਂ ਟਾਈਮ ਲੱਗੂ। ਹਲੇ ਨੰਨੇ ਮੁੰਨੇ ਉਰੇ ਨੇ, ਲੱਗਣਾ ਨਹੀਂ ਮੇਰਾ ਟਾਈਮ, ਤੇ ਫਿਰ ਕਰ ਲਿਆ ਕਰਾਂਗੇ ਤਰਪਾਈ। ਇਹਨੇ ਲਾ ਕੇ ਰੱਖ ਦਨੇ, ਬਾਅਦ ਚ ਕਰ ਲਾਂਗੇ। ਤੇ ਲਓ ਜੀ, ਇਹਨੇ ਰੱਖ ਦਈਏ ਤਹਿ ਮਾਰ ਕੇ, ਸੂਟ ਆਪਣਾ ਤਿਆਰ ਆ, ਹੌਲਾ ਜਿਹਾ ਵਧੀਆ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲਓ ਜੀ, ਫਿਰ ਦੇਖਦੇ ਹਾਂ।